ਮਹਾਰਾਜ ਆਖਦੇ ਹਨ ਕਿ ਕਾਹੂ ਲੈ ਪਾਹਨ ਪੁ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਿਸ਼ਾਬ ਕੋ ਸੀਸ ਨਿਵਾਇਓ। ਕਹਿੰਦੇ ਤੂੰ ਸਮਝ ਲੈ ਕਿ ਰੱਬ ਦਾ ਘਰ ਇੱਧਰ ਹੈ, ਚੜ੍ਹਦੇ ਪਾਸੇ ਹੈ, ਕੋਈ ਕਹਿੰਦਾ ਲਹਿੰਦੇ ਵਾਲੇ ਪਾਸੇ। ਕਹਿੰਦੇ ਇਹੀ ਭਰਮਾਂ ਵਿੱਚ ਪਏ ਨੇ। ਕਹਿੰਦੇ ਕੋਈ ਪੱਥਰ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਪੂਜੀ ਜਾਂਦਾ, ਕੋਈ ਲਿੰਗ ਦੀ ਪੂਜਾ ਹੀ ਕਰੀ ਜਾ ਰਿਹਾ। ਕਾਹੂ ਲੈ ਪਾਹਨ ਕੋ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿ ਰਵਾਚੀ ਦਿਸ਼ਾ ਮੈਂ, ਕਾਹੂ ਪਿਸ਼ਾਬ ਕੋ ਸੀਸ ਨਿਵਾਇਓ। ਅੱਗੇ ਕੀ ਬਚਨ ਹੈ? ਕੋ ਬੁਤਾਨ ਕੋ ਪੂਜਤ ਹੈ ਪਸ਼ੂ। ਕਹਿੰਦੇ ਕੋਈ ਬੁੱਤਾਂ ਦੀ ਪੂਜਾ ਕਰ ਰਿਹਾ। ਬੁੱਤ ਦਾ ਭਾਵ ਕੀ ਹੋਇਆ? ਕਿਸੇ ਦੇਵਤੇ ਦੀ ਮੂਰਤੀ ਬਣਾ ਲੈਣੀ, ਕਿਸੇ ਦੀ ਵੀ ਮੂਰਤੀ ਬਣਾ ਕੇ ਇਸ਼ਟ ਦੀ ਉਹਨੂੰ ਪੂਜਣਾ, ਯਾਦ ਰੱਖਣਾ, ਉਹ ਸਾਡੇ ਵਿੱਚ ਵੀ ਅੱਜ ਵੜ ਗਿਆ। ਅੱਜ ਅਸੀਂ ਗੁਰੂਆਂ ਦੀਆਂ ਫੋਟੋਆਂ ਸਾਹਮਣੇ ਧੂਪ ਦਿਖਾ ਰਹੇ ਹਾਂ, ਕਿਤੇ ਕਰਦੇ ਨਹੀਂ ਅਸੀਂ ਕਰਮ। ਇਹ ਕੇਵਲ ਫੋਕਟ ਕਰਮ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਕੂੜ ਦੀ ਕਿਰਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਹੁਣ ਅਸੀਂ ਘਰਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਫੋਟੋਆਂ ਲਾ ਕੇ ਉਹਨਾਂ ਅੱਗੇ ਧੂਫ ਦਿਖਾ ਰਹੇ ਹਾਂ। ਕੋਈ ਬਾਬਾ ਦੀਪ ਸਿੰਘ ਦੀ ਫੋਟੋ ਲਾ ਰਿਹਾ, ਕੋਈ ਬੰਦਾ ਬਹਾਦਰ ਦੀ, ਕੋਈ ਕਿਸੇ ਦੀ ਲਾ ਰਿਹਾ। ਉਹਨਾਂ ਅੱਗੇ ਅਸੀਂ ਡੰਡੋਤਾਂ ਕਰ ਰਹੇ ਹਾਂ, ਮੱਥੇ ਟੇਕ ਰਹੇ ਹਾਂ, ਹੱਥ ਜੋੜ ਰਹੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਕਦੀ ਪੁੱਛਿਆ ਸੀ? ਜਿਸ ਪਾਤਸ਼ਾਹ ਨੇ ਨਿਤਨੇਮ ਦੀ ਬਾਣੀ ਸਿੱਖਾ ਤੇਰੀ ਹੋਵੇ, ਉਹਦੇ ਵਿੱਚ ਗੁਰੂ ਪਾਤਸ਼ਾਹ ਬਚਨ ਕਹਿ ਰਹੇ ਹਨ। ਮਹਾਰਾਜ ਕਹਿੰਦੇ ਕੋਊ ਬਤਾਨ ਕੋ ਪੂਜਤ ਹੈ ਪਸ਼, ਕਹਿੰਦੇ ਕੋਈ ਪਸ਼ੂਆਂ ਨੂੰ ਪੂਜ ਰਿਹਾ, ਕਹਿੰਦੇ ਕੋਈ ਬੁੱਤਾਂ ਨੂੰ ਪੂਜ ਰਿਹਾ। ਕੋਊ ਬਤਾਨ ਕੋ ਪੂਜਤ ਹੈ ਪਸ਼, ਕੋਊ ਮਿਰਤਾਨ ਕੋ ਪੂਜਨ ਧਾਇਓ, ਕੋਈ ਮੁਰਦਿਆਂ ਦੀ ਪੂਜਾ ਹੀ ਕਰੀ ਜਾ ਰਿਹਾ। ਜਿਹੜਾ ਬੰਦਾ ਚੜ੍ਹਾਈ ਕਰ ਜਾਂਦਾ, ਅਸੀਂ ਨਮਸਕਾਰਾਂ ਕਰਦੇ ਹਾਂ, ਕਰਦੇ ਹਾਂ ਕਿ ਨਹੀਂ ਕਰਦੇ ਸਾਸ?